ਸਤਿ ਸ਼੍ਰੀ ਅਕਾਲ ਜੀ। ਪਾਠ ਛੇ ਬੀਬੇ ਬਾਲ। ਬੱਚਿਓ, ਹਰ ਕੋਈ ਆਪਣੇ ਆਪ ਨੂੰ ਬੀਬਾ ਅਖਵਾਉਂਦਾ ਅਖਵਾਉਣਾ ਚਾਹੁੰਦਾ ਹੈ। ਤੁਸੀਂ ਵੀ ਚਾਹੁੰਦੇ ਹੋਵੋਗੇ ਹਰ ਕੋਈ ਤੁਹਾਡੀ ਪ੍ਰਸ਼ੰਸਾ ਕਰੇ, ਤੁਹਾਨੂੰ ਚੰਗਾ ਕਹੇ। ਇਸ ਲਈ ਤੁਹਾਨੂੰ ਬੀਬੇ ਬੱਚੇ ਬੱਚਿਆਂ ਵਾਲੇ ਗੁਣ ਧਾਰਨ ਕਰਨੇ ਪੈਣਗੇ। ਬੀਬੇ ਬੱਚੇ ਆਪਣੇ ਮਾਤਾ ਪਿਤਾ ਅਤੇ ਵੱਡਿਆਂ ਦਾ ਸਤਿਕਾਰ ਕਰਦੇ ਹਨ ਤੇ ਉਹਨਾਂ ਦੀ ਹਰ ਆਗਿਆ ਦਾ ਪਾਲਣ ਕਰਦੇ ਹਨ। ਉਹ ਆਪਣੇ ਤੋਂ ਛੋਟਿਆਂ ਨੂੰ ਪਿਆਰ ਕਰਦੇ ਹਨ ਤੇ ਸਭ ਨਾਲ ਮਿਲਵਰਤਨ ਨਾਲ ਰਹਿੰਦੇ ਹਨ। ਉਹ ਮਿੱਠਾ ਬੋਲਦੇ ਹਨ ਤੇ ਕਦੇ ਲੜਾਈ ਝਗੜਾ ਨਹੀਂ ਕਰਦੇ, ਕਦੇ ਕਿਸੇ ਨੂੰ ਕੌੜੇ ਬੋਲ ਨਹੀਂ ਬੋਲਦੇ। ਬੀਬੇ ਬੱਚੇ ਆਪਣਾ ਸਮਾਂ ਵਿਅਰਥ ਨਹੀਂ ਗੁਆਉਂਦੇ। ਉਹ ਸਮੇਂ ਦੇ ਪਾਬੰਦ ਹੁੰਦੇ ਹਨ, ਆਪਣਾ ਹਰ ਕੰਮ ਸਮੇਂ ਤੇ ਕਰਦੇ ਹਨ। ਸਵੇਰੇ ਜਲਦੀ ਉੱਠ ਕੇ ਆਪਣੇ ਮਾਤਾ ਪਿਤਾ ਨੂੰ ਪ੍ਰਣਾਮ ਕਰਦੇ ਹਨ, ਆਪਣੇ ਸਰੀਰ ਨੂੰ ਸਾਫ਼ ਸੁਥਰਾ ਰੱਖਦੇ ਹਨ ਤੇ ਸਮੇਂ ਤੇ ਸਕੂਲ ਜਾਂਦੇ ਹਨ। ਸਕੂਲ ਵਿੱਚ ਅਧਿਆਪਕਾਂ ਵੀ ਦੀ ਕਹੀ ਹਰ ਗੱਲ ਧਿਆਨ ਨਾਲ ਸੁਣਦੇ ਹਨ ਤੇ ਮੰਨਦੇ ਹਨ। ਘਰ ਆ ਕੇ ਆਪਣੇ ਮਾਤਾ ਪਿਤਾ ਦੇ ਕੰਮਾਂ ਵਿੱਚ ਮਦਦ ਵੀ ਕਰਦੇ ਹਨ ਤੇ ਪੜ੍ਹਾਈ ਕਰਦੇ ਹਨ। ਉਹ ਖੇਡਾਂ ਵੀ ਖੇਡਦੇ ਹਨ ਤੇ ਆਪਣੇ ਸਹੀ ਸਮੇਂ ਉੱਤੇ ਸੌਂ ਜਾਂਦੇ ਹਨ। ਅਜਿਹੇ ਬੱਚੇ ਜਾਨਵਰਾਂ, ਪੰਛੀਆਂ ਆਦਿ ਨੂੰ ਸਤਾਉਂਦੇ ਨਹੀਂ, ਸਗੋਂ ਉਹਨਾਂ ਲਈ ਦਇਆ ਤੇ ਭਾਵਨਾ ਰੱਖਦੇ ਹਨ। ਇਹ ਬੱਚੇ ਗਰੀਬਾਂ ਦੀ ਵੀ ਮਦਦ ਕਰਦੇ ਹਨ ਤੇ ਕਿਸੇ ਦਾ ਮਖੌਲ ਨਹੀਂ ਉਡਾਉਂਦੇ। ਉਹ ਹਰ ਜ਼ਰੂਰਤਮੰਦ ਦਾ ਸਾਥ ਦੇਣ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਬੱਚਿਓ, ਜੇ ਤੁਸੀਂ ਉੱਪਰ ਲਿਖੇ ਗੁਣਾਂ ਨੂੰ ਧਾਰਨ ਕਰੋ ਤਾਂ ਹਰ ਕੋਈ ਤੁਹਾਨੂੰ ਬੀਬਾ ਬਾਲ ਕਹਿ ਕੇ ਪੁਕਾਰੇਗਾ। ਜੇ ਤੁਹਾਨੂੰ ਹਮੇਸ਼ਾ ਤੇ ਤੁਹਾਨੂੰ ਹਮੇਸ਼ਾ ਹੀ ਵੱਡਿਆਂ ਦੀਆਂ ਅਸੀਸਾਂ ਅਤੇ ਪਿਆਰ ਮਿਲੇਗਾ। ਇਹ ਸੀ ਜੀ ਸਾਡਾ ਅੱਜ ਦਾ ਪਾਠ ਛੇ ਬੀਬੇ ਬਾਲ। ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਜ਼ਰੂਰ ਸਿੱਖਣ ਤੇ ਆਪਣੇ ਬੱਚਿਆਂ ਨੂੰ ਸਿਖਾਉਣ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।